ਨਮਸਕਾਰ ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਡਰਾਇਵਿੰਗ ਲਾਇਸੰਸ ਬਾਰੇ। ਡਰਾਇਵਿੰਗ ਲਾਇਸੰਸ ਲਈ ਆਪਾਂ ਨੂੰ ਕੀ ਕੀ ਡਾਕੂਮੈਂਟ ਚਾਹੀਦੇ ਆ, ਡਰਾਇਵਿੰਗ ਲਾਇਸੰਸ ਲਈ ਕੀ ਕੀ ਸ਼ਰਤਾਂ ਨੇ ਤੇ ਡਰਾਇਵਿੰਗ ਲਾਇਸੰਸ ਦੇ ਕੀ ਕੀ ਫਾਇਦੇ ਨੇ, ਇਹ ਸਾਰੀਆਂ ਗੱਲਾਂ ਆਪਾਂ ਅੱਜ ਇਸ ਵੀਡੀਓ ਵਿੱਚ ਕਰਾਂਗੇ। ਸੋ ਉਸ ਤੋਂ ਪਹਿਲਾਂ ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਸਾਡਾ ਇਹਦੇ ਨਾਲ ਹੌਸਲਾ ਵੱਧਦਾ ਰਹੇ ਤੇ ਅਸੀਂ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਨਾਲ ਹਰ ਵਾਰ ਸ਼ੇਅਰ ਕਰਦੇ ਰਹੀਏ। ਸੋ ਹੁਣ ਗੱਲ ਕਰਦੇ ਹਾਂ ਲਾਇਸੈਂਸ ਦੀ। ਜਿਹੜਾ ਡਰਾਇਵਿੰਗ ਲਾਇਸੈਂਸ ਹੈ, ਉਹਦੇ ਲਈ ਸਭ ਤੋਂ ਪਹਿਲਾਂ ਸਾਡਾ ਲਰਨਿੰਗ ਲਾਇਸੈਂਸ ਬਣਦਾ ਹੈ, ਜਿਸ ਦੀ ਮਿਆਦ ਸਰਕਾਰ ਵੱਲੋਂ 6 ਮਹੀਨੇ ਨਿਸ਼ਚਿਤ ਕੀਤੀ ਗਈ ਹੈ। ਲਰਨਿੰਗ ਲਾਇਸੈਂਸ ਦਾ ਮਤਲਬ ਹੈ, ਜਦੋਂ ਵੀ ਤੁਸੀਂ ਲਾਇਸੈਂਸ ਬਣਵਾਉਂਦੇ ਹੋ ਤਾਂ ਉਹਦੇ ਵਿੱਚ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਸਭ ਤੋਂ ਪਹਿਲਾਂ ਤਾਂ ਤੁਹਾਨੂੰ 6 ਮਹੀਨੇ ਦਾ ਟਾਈਮ ਦਿੱਤਾ, ਉਹਦੇ ਵਿੱਚ ਤੁਸੀਂ ਆਪਣੀ ਗੱਡੀ ਸਿੱਖੋ। ਤਾਂ ਸਿੱਖ ਕੇ 1 ਮਹੀਨੇ ਦੇ ਬਾਅਦ ਵੀ ਅਸੀਂ ਪੱਕੇ ਡਰਾਇਵਿੰਗ ਲਾਇਸੈਂਸ ਦਾ, ਜਿਹਨੂੰ ਅਸੀਂ LMV ਬੋਲਦੇ ਹਾਂ, ਲਾਈਟ ਮੋਟਰ ਵਹੀਕਲ ਲਾਇਸੈਂਸ ਵੀ ਤਿਆਰ ਕਰਵਾ ਸਕਦੇ ਹਾਂ। ਤਾਂ ਘੱਟ ਤੋਂ ਘੱਟ 1 ਮਹੀਨੇ ਬਾਅਦ ਅਸੀਂ ਆਪਣਾ LMV licence apply ਕਰ ਸਕਦੇ ਹਾਂ। ਤਾਂ ਹੁਣ ਨਾਲ ਗੱਲ ਇਹ ਵੀ ਕਰਦੇ ਹਾਂ ਕਿ ਲਰਨਿੰਗ ਲਾਇਸੈਂਸ ਦੇ ਵਿੱਚ ਅਸੀਂ ਕੀ ਕੀ ਕਰ ਸਕਦੇ ਹਾਂ। ਜਿਹੜਾ ਲਰਨਿੰਗ ਲਾਇਸੈਂਸ ਬਣੂਗਾ, ਉਹਦੇ ਨਾਲ ਅਸੀਂ ਆਪਦੀ ਗੱਡੀ ਚਲਾ ਸਕਦੇ ਹਾਂ, ਪਰ ਉਹਦੇ ਵਾਸਤੇ ਸਰਕਾਰ ਨੇ ਕੋਈ ਸ਼ਰਤਾਂ ਨਿਸ਼ਚਿਤ ਕੀਤੀਆਂ, ਜਿਨ੍ਹਾਂ ਦੇ ਵਿੱਚ ਪਹਿਲੀ ਸ਼ਰਤ ਇਹ ਹੈ ਕਿ ਜਦੋਂ ਵੀ ਤੁਸੀਂ ਲਰਨਿੰਗ ਲਾਇਸੈਂਸ ਲੈ ਕੇ ਕੋਈ ਮੋਟਰਸਾਈਕਲ ਜਾਂ ਕਾਰ ਚਲਾਉਣਾ ਚਾਹੁੰਦੇ ਹੋ, ਤਾਂ ਤੁਹਾਡੇ ਮੋਟਰਸਾਈਕਲ ਦੇ ਫਰੰਟ ਤੇ ਅਤੇ ਬੈਕ ਤੇ L, L means learning licence, ਲਾਲ ਅੱਖਰਾਂ ਦੇ ਵਿੱਚ ਲਿਖਿਆ ਹੋਣਾ ਬਹੁਤ ਜ਼ਰੂਰੀ ਹੈ। ਦੂਜੀ ਗੱਲ, ਇਸੇ ਤਰ੍ਹਾਂ ਕਾਰ, ਜੇ ਤੁਸੀਂ ਰੋਡ ਦੇ ਉੱਤੇ ਕਾਰ ਚਲਾਉਣਾ ਚਾਹੁੰਦੇ ਹੋ ਤੇ ਲਰਨਿੰਗ ਲਾਇਸੈਂਸ ਤੁਹਾਡੇ ਕੋਲ ਹੈਗਾ, ਉਹਦੇ ਲਈ ਵੀ ਤੁਹਾਨੂੰ ਕਾਰ ਦੇ ਫਰੰਟ ਤੇ ਅਤੇ ਬੈਕ ਤੇ L ਲਿਖਣਾ ਜ਼ਰੂਰੀ ਹੈ। ਤੇ ਦੂਜੀ ਗੱਲ, ਸ਼ਰਤ ਇਹ ਹੈ ਕਿ ਜੇ ਤੁਸੀਂ ਆਪਣੇ ਸ਼ਹਿਰ ਤੋਂ ਬਾਹਰ ਜਾਂ ਦੂਸਰੀ ਸਟੇਟ ਦੇ ਵਿੱਚ ਕਿਤੇ ਵੀ ਕਾਰ ਲੈ ਕੇ ਜਾਣਾ ਚਾਹੁੰਦੇ ਹੋ ਜਾਂ ਕਿਸੇ ਵੀ ਵੱਡੇ ਰੋਡ ਦੇ ਉੱਤੇ ਕਾਰ ਚਲਾਉਣਾ ਚਾਹੁੰਦੇ ਹੋ, ਤਾਂ ਉਹਦੇ ਲਈ ਸ਼ਰਤ ਇਹ ਹੈ ਕਿ ਤੁਹਾਡੇ ਨਾਲ ਦੀ ਸੀਟ, ਜਿਹੜੀ ਕਨੈਕਟਰ ਸੀਟ ਹੁੰਦੀ ਹੈ, ਉਹਦੇ ਉੱਤੇ ਉਹ ਆਦਮੀ ਬੈਠਾ ਹੋਣਾ ਚਾਹੀਦਾ ਜਿਹਦੇ ਕੋਲੇ ਪੱਕਾ ਲਾਇਸੈਂਸ, ਯਾਨੀ LMV licence ਪਹਿਲਾਂ ਬਣਿਆ ਹੋਵੇ ਤੇ ਉਹ ਗੱਡੀ ਚਲਾਉਣ ਦੇ ਵਿੱਚ ਮਾਹਿਰ ਹੋਵੇ, ਤਾਂ ਕਿ ਤੁਹਾਨੂੰ ਜੇ ਕੋਈ ਵੀ ਦਿੱਕਤ ਜਾਂ ਪਰੇਸ਼ਾਨੀ ਆਉਂਦੀ ਹੈ ਰੋਡ 'ਤੇ ਗੱਡੀ ਚਲਾਉਣ ਲੱਗੇ, ਤਾਂ ਉਹ ਬੰਦਾ ਤੁਹਾਡੀ ਮੁਸ਼ਕਲ ਨੂੰ ਸਮਝਦੇ ਹੋਏ ਉਸ ਟਾਈਮ ਗੱਡੀ ਨੂੰ ਹੈਂਡਲ ਕਰ ਸਕੇ। ਠੀਕ ਹੈ ਜੀ, ਇਹ ਸ਼ਰਤਾਂ ਨੇਗੀਆਂ ਲਰਨਿੰਗ ਲਾਇਸੈਂਸ ਬਣਾਉਣ ਵਾਸਤੇ ਤੇ ਲਰਨਿੰਗ ਲਾਇਸੈਂਸ ਤੋਂ ਬਣਨ ਵਾਸਤੇ, ਚਲਾਉਣ ਵਾਸਤੇ ਵੀ ਇਹੀ ਸ਼ਰਤਾਂ ਨੇ। ਤਾਂ ਲਰਨਿੰਗ ਲਾਇਸੈਂਸ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਸਾਨੂੰ ਕੀ ਕਰਨਾ ਪੈਂਦਾ? ਜੇ ਤੁਹਾਡੀ ਉਮਰ 40 ਸਾਲ ਤੋਂ ਘੱਟ ਹੈ ਤਾਂ ਸਿਰਫ ਤੁਸੀਂ ਅਧਾਰ ਕਾਰਡ ਨਾਲ ਆਪਦਾ ਲਰਨਿੰਗ ਲਾਇਸੈਂਸ ਬਣਾ ਸਕਦੇ ਹੋ, ਪਰ ਸ਼ਰਤ ਇਹ ਹੈ ਕਿ ਲਰਨਿੰਗ ਲਾਇਸੈਂਸ ਬਣਾਉਣ ਵਾਸਤੇ ਅਧਾਰ ਕਾਰਡ ਦੇ ਵਿੱਚ ਤੁਹਾਡਾ ਮੋਬਾਈਲ ਨੰਬਰ ਅਟੈਚ ਹੋਣਾ ਜ਼ਰੂਰੀ ਹੈ। ਦੂਜੀ ਗੱਲ, ਜੇ ਤੁਹਾਡੀ ਉਮਰ 40 ਸਾਲ ਤੋਂ ਵੱਡੀ ਹੈ ਤਾਂ ਤੁਹਾਨੂੰ ਮੈਡੀਕਲ ਸਰਟੀਫਿਕੇਟ ਬਣਾਉਣਾ ਪਊਗਾ, ਯਾਨੀ ਮੈਡੀਕਲ ਕਰਵਾਉਣਾ ਪਊਗਾ ਇੱਕ ਸਰਕਾਰੀ ਹਸਪਤਾਲ ਦੇ ਵਿੱਚ ਜਾ ਕੇ ਡਾਕਟਰ ਤੋਂ, ਜਿਹਦੀ ਫੀਸ ਹੈਗੀ ਆ 200 ਰੁਪਈਆ। ਤਾਂ ਤੁਹਾਨੂੰ 200 ਰੁਪਈਆ ਡਾਕਟਰੀ ਫੀਸ ਮੈਡੀਕਲ ਦੀ ਤੇ 10 ਰੁਪਏ ਜਿਹੜੀ ਉਹਨਾਂ ਦੀ Hospital ਦੀ ਆਪਦੀ ਚਾਰਜਿੰਗ ਹੈ, ਰਜਿਸਟ੍ਰੇਸ਼ਨ ਫੀਸ ਹੈ। 210 ਰੁਪਏ ਦੇ ਕੇ ਤੁਸੀਂ ਕਿਸੇ ਵੀ ਸਰਕਾਰੀ ਹਸਪਤਾਲ ਤੋਂ ਆਪਦਾ ਮੈਡੀਕਲ ਸਰਟੀਫਿਕੇਟ ਬਣਵਾ ਸਕਦੇ ਹੋ, ਪਰ ਸ਼ਰਤ ਹੈ ਕਿ ਉਸ ਹਸਪਤਾਲ ਦੇ ਵਿੱਚ ਅੱਖਾਂ ਦਾ ਡਾਕਟਰ ਹੋਣਾ ਲਾਜ਼ਮੀ ਹੋਵੇ। ਤੁਸੀਂ ਉੱਥੇ ਜਾ ਕੇ ਆਪਦਾ ਮੈਡੀਕਲ ਸਰਟੀਫਿਕੇਟ ਬਣਵਾ ਸਕਦੇ ਹੋ। ਬਣਾਉਣ ਤੋਂ ਬਾਅਦ ਤੁਸੀਂ ਆਨਲਾਈਨ ਖੁਦ ਵੀ ਜਾਂ ਕਿਸੇ ਵੀ ਕੈਫੇ ਦੇ ਵਿੱਚ ਜਾ ਕੇ ਲਰਨਿੰਗ ਲਾਇਸੈਂਸ ਅਪਲਾਈ ਕਰ ਸਕਦੇ ਹੋ। ਤੁਹਾਡਾ ਇੱਕ ਛੋਟਾ ਜਿਹਾ ਟੈਸਟ ਹੋਊਗਾ, ਜਿਹਦੇ ਵਿੱਚ 10 ਕੁਐਸਚਨ ਹੋਣਗੇ।
ਉਹਨਾਂ ਕੁਐਸਚਨ ਦੇ ਆਨਸਰ ਦੇ ਕੇ ਤੁਸੀਂ ਆਪਦਾ ਲਰਨਿੰਗ ਲਾਇਸੈਂਸ ਪ੍ਰਾਪਤ ਕਰ ਸਕਦੇ ਹੋ। ਲਰਨਿੰਗ ਲਾਇਸੈਂਸ ਬਣਨ ਤੋਂ ਬਾਅਦ ਅਸੀਂ ਆਪਦਾ LMV licence apply ਕਰਾਂਗੇ, ਜਿਹੜਾ ਲਰਨਿੰਗ ਲਾਇਸੈਂਸ ਇਸ਼ੂ ਹੋਣ ਤੋਂ 1 ਮਹੀਨੇ ਬਾਅਦ ਅਪਲਾਈ ਹੋਊਗਾ। ਤਾਂ ਜਿਹੜਾ ਲਰਨਿੰਗ ਲਾਇਸੈਂਸ, ਉਹਦੀ 6 ਮਹੀਨੇ ਮਿਆਦ ਹੁੰਦੀ ਹੈ। ਅਸੀਂ 1 ਮਹੀਨਾ ਟਪਾ ਕੇ ਕਦੋਂ ਵੀ LMV licence ਬਣਾ ਸਕਦੇ ਹਾਂ। LMV ਦਾ ਮਤਲਬ ਹੈ ਲਾਈਟ ਮੋਟਰ ਵਹੀਕਲ। ਇਹਦੇ ਵਿੱਚ ਪਿੱਛੇ ਜਿਹੇ ਸੁਪਰੀਮ ਕੋਰਟ ਨੇ ਕੁਝ ਰੂਲ ਚੇਂਜ ਕੀਤੇ ਨੇ। ਪਹਿਲਾਂ ਇਹਦੇ ਵਿਚਾਲੇ ਕੀ ਹੁੰਦਾ ਸੀ, ਇੱਕ ਲਾਇਸੈਂਸ ਹੋਰ ਬਣਦਾ ਹੁੰਦਾ ਸੀ, ਜਿਹੜਾ ਸਾਡਾ ਕਮਰਸ਼ੀਅਲ ਗੱਡੀਆਂ ਵਾਸਤੇ ਅਲੱਗ ਬਣਦਾ ਹੁੰਦਾ ਸੀ। ਪਰ ਸਰਕਾਰ ਨੇ ਹੁਣ ਕੀ ਕਰਤਾ, ਜਿਹੜੀ 7.5 ਕੁਇੰਟਲ ਜਾਂ 7 ਕੁਇੰਟਲ ਦੀ ਗੱਡੀ ਹੈ ਕੋਈ ਵੀ, ਜਿਹਦਾ ਭਾਰ ਖਾਲੀ ਗੱਡੀ ਦਾ 7 ਕੁਇੰਟਲ ਹੈ ਜਾਂ ਸਵਾਰੀਆਂ ਸਮੇਤ 7 ਕੁਇੰਟਲ ਹੈ, ਉਹ ਗੱਡੀ ਚਾਹੇ ਉਹ 4 ਸੀਟਡ ਹੈ, 5 ਸੀਟਡ ਹੈ, 7 ਸੀਟਡ ਹੈ, ਅਸੀਂ ਉਹ ਗੱਡੀ ਨੂੰ LMV licence ਦੇ ਨਾਲ ਚਲਾ ਸਕਦੇ ਹਾਂ। ਪਰ ਸ਼ਰਤ ਇਹ ਹੈ ਕਿ ਉਸ ਗੱਡੀ ਦਾ ਭਾਰ 7 ਕੁਇੰਟਲ ਤੋਂ ਵੱਧ ਨਹੀਂ ਹੋਣਾ ਚਾਹੀਦਾ। ਤੇ ਜਿਹੜੀ ਗੱਡੀ 7 ਕੁਇੰਟਲ ਤੋਂ ਵੱਡੀ ਹੈ, ਭਾਰ 'ਚ ਵੱਧ ਆਉਂਦੀ ਹੈ, ਤਾਂ ਉਸ ਨੂੰ ਅਸੀਂ ਹੈਵੀ ਲਾਇਸੈਂਸ ਦੇ ਵਿੱਚ ਚਲਾ ਸਕਦੇ ਹਾਂ, ਜਿਹਨੂੰ ਆਮ ਤੌਰ ਤੇ ਅਸੀਂ ਕਮਰਸ਼ੀਅਲ ਲਾਇਸੈਂਸ ਵੀ ਕਹਿ ਦਿੰਦੇ ਹਾਂ ਜਾਂ ਟਰਾਂਸਪੋਰਟ ਲਾਇਸੈਂਸ ਵੀ ਕਹਿ ਦਿੰਦੇ ਹਾਂ। ਤਾਂ ਪਹਿਲਾਂ ਗੱਲ ਕਰਾਂਗੇ ਆਪਾਂ LMV licence ਬਣਾਉਣ ਵਾਸਤੇ ਸਾਨੂੰ ਕੀ ਕਰਨਾ ਪਊਗਾ। LMV licence ਤੁਸੀਂ ਲਰਨਿੰਗ ਲਾਇਸੈਂਸ ਬਣਨ ਤੋਂ 1 ਮਹੀਨੇ ਬਾਅਦ ਅਪਲਾਈ ਕਰੋਗੇ। ਜਦੋਂ ਤੁਹਾਡਾ ਲਾਇਸੈਂਸ ਅਪਲਾਈ ਹੋ ਗਿਆ, ਤਾਂ ਉਸ ਤੋਂ ਬਾਅਦ ਤੁਸੀਂ LMV apply ਕਰਕੇ ਉਹਦੇ ਲਈ ਤੁਹਾਨੂੰ ਇੱਕ ਆਧਾਰ ਕਾਰਡ, ਤੁਹਾਡਾ ਲਰਨਿੰਗ ਲਾਇਸੈਂਸ ਤੇ ਤੁਹਾਡਾ ਇੱਕ ਡਿਕਲੇਰੇਸ਼ਨ ਫਾਰਮ ਲੱਗੂਗਾ। ਅਪਲਾਈ ਕਰਨ ਤੋਂ ਬਾਅਦ ਤੁਸੀਂ ਆਪਣੇ ਨੇੜੇ ਦੇ ਜਿਹੜਾ ਵੀ RTO ਦਫ਼ਤਰ ਹੋਊਗਾ, ਜਿਵੇਂ ਮੈਂ ਬਿਲੋਂਗ ਕਰਦਾ ਬੁਢਲਾਡਾ ਨਜ਼ਦੀਕ ਤੋਂ, ਤਾਂ ਬੁਢਲਾਡਾ ਦਾ RTO ਦਫ਼ਤਰ ਹੈਗਾ ਜਿਹੜਾ, ਉਹਦਾ PB 50 ਹੈ ਤੇ ਮੈਨੂੰ ਨਜ਼ਦੀਕ ਇੱਕ RTO ਦਫ਼ਤਰ ਹੋਰ ਵੀ ਪੈਂਦਾ, ਜਿਹਨੂੰ ਕਹਿੰਦੇ ਮਾਨਸਾ, PB 31। ਤਾਂ ਜੇ ਤੁਸੀਂ ਇਸ ਤਰ੍ਹਾਂ ਤੁਹਾਡੇ ਆਪਣੇ ਆਪਣੇ ਇਲਾਕੇ ਦੇ RTO ਦਫ਼ਤਰ ਹੋਣਗੇ, ਜਿਹੜਾ ਵੀ RTO ਦਫ਼ਤਰ ਤੁਹਾਨੂੰ ਨੇੜੇ ਪੈਂਦਾ, ਤੁਸੀਂ ਉਸ RTO ਦਫ਼ਤਰ 'ਚ ਜਾ ਕੇ ਆਪਦੀ ਫਾਈਲ ਵੈਰੀਫਾਈ ਕਰਵਾ ਕੇ, ਜਿਹੜਾ ਵੀ ਉਸ RTO ਦਫ਼ਤਰ ਦੇ ਨਜ਼ਦੀਕ ਟਰੈਕ ਹੋਊਗਾ, ਤੁਸੀਂ ਉੱਥੇ ਜਾ ਕੇ ਆਪਦਾ ਟਰੈਕ ਦੇ ਉੱਤੇ ਟੈਸਟ ਦੇ ਕੇ, ਕਾਰ ਦਾ ਟੈਸਟ ਪਾਸ ਕਰਨ ਤੋਂ ਬਾਅਦ ਵਿਦਇਨ ਇੱਕ ਵੀਕ ਤੁਹਾਡੇ ਘਰੇ ਤੁਹਾਡਾ ਲਾਇਸੈਂਸ ਬਾਈ ਪੋਸਟ, ਡਾਕ ਰਾਹੀਂ ਤੁਹਾਡੇ ਘਰੇ ਆ ਜਾਊਗਾ ਤੇ ਹੈਵੀ LMV licence ਤੁਹਾਨੂੰ ਪ੍ਰਾਪਤ ਹੋ ਜਾਊਗਾ। ਜੇ ਤੁਸੀਂ ਹੈਵੀ ਲਾਇਸੈਂਸ ਬਣਾਉਣਾ ਚਾਹੁੰਦੇ ਆ, ਤਾਂ 1 ਸਾਲ ਬਾਅਦ, ਜਦੋਂ ਤੁਹਾਡਾ LMV licence ਬਣ ਗਿਆ, ਤਾਂ ਉਸ ਤੋਂ 1 ਸਾਲ ਬਾਅਦ ਤੁਸੀਂ ਆਪਦਾ ਹੈਵੀ ਲਾਇਸੈਂਸ ਬਣਾ ਸਕਦੇ ਹੋ। ਹੈਵੀ ਲਾਇਸੈਂਸ ਲਈ ਸਾਨੂੰ ਕਾਫੀ ਕੁਝ ਕਰਨਾ ਪੈਂਦਾ ਹੈ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਉਹਦੇ ਲਈ ਇਹ ਸ਼ਰਤ ਹੈ ਕਿ ਤੁਹਾਨੂੰ ਮੈਡੀਕਲ ਕਰਵਾਉਣਾ ਪਊਗਾ ਦੁਬਾਰਾ ਤੋਂ। ਉਸ ਤੋਂ ਬਾਅਦ ਤੁਹਾਡਾ ਇੱਕ ਰੈੱਡ ਕਰਾਸ ਸੁਸਾਇਟੀ ਦਾ ਸਰਟੀਫਿਕੇਟ ਪ੍ਰਾਪਤ ਕਰਨਾ ਪਊ, ਜਿਹਦੀਆਂ ਤੁਹਾਨੂੰ ਕਲਾਸਾਂ ਲਾਉਣੀਆਂ ਪੈਣਗੀਆਂ। ਉਸ ਤੋਂ ਬਾਅਦ ਤੁਹਾਨੂੰ ਸਕਿੱਲ ਟੈਸਟ ਵਾਸਤੇ ਇੱਕ ਟ੍ਰੇਨਿੰਗ ਦਿੱਤੀ ਜਾਂਦੀ ਹੈ ਪਹਿਲਾਂ 2 ਦਿਨਾਂ ਦੀ, ਜਿਹੜੇ RTO ਦਫ਼ਤਰ ਵੱਲੋਂ ਦਿੱਤੀ ਜਾਂਦੀ ਹੈ। ਉਹ ਤੁਹਾਡੀ ਅਲੱਗ-ਅਲੱਗ ਜਗ੍ਹਾ ਤੇ ਟ੍ਰੇਨਿੰਗ ਲਗਵਾਉਣਾ 2 ਦਿਨਾਂ ਦੀ। ਉਹ ਟ੍ਰੇਨਿੰਗ ਕਲਾਸ ਤੁਸੀਂ ਪੂਰੀ ਕਰਕੇ ਆਪਦੀ, ਉਸ ਤੋਂ ਬਾਅਦ ਉਹ ਸਰਟੀਫਿਕੇਟ ਲਿਆ ਕੇ ਪੂਰੇ ਫਾਰਮ ਨੂੰ, ਤਾਂ ਇੱਕ ਜਿਹੜੇ ਵੀ ਤੁਸੀਂ ਟਰੱਕ ਚਲਾਓਗੇ, ਉਹਦੇ ਡਰਾਈਵਿੰਗ ਟੈਸਟਿੰਗ ਲੈਣੀ ਪਊਗੀ ਤੁਹਾਨੂੰ, ਟ੍ਰੇਨਿੰਗ ਲੈਣੀ ਪਊਗੀ। ਉਹ ਟ੍ਰੇਨਿੰਗ ਦਾ ਤੁਹਾਨੂੰ ਸਰਟੀਫਿਕੇਟ ਉਹ ਟ੍ਰੇਨਿੰਗ ਸੈਂਟਰ ਵਾਲਾ ਇਸ਼ੂ ਕਰੂਗਾ। ਉਹ ਨਾਲ ਲਗਾ ਕੇ ਇਹ ਚਾਰ ਡਾਕੂਮੈਂਟਸ, ਯਾਨੀ ਤੁਹਾਡਾ ਇੱਕ ਸਾਲ ਪੁਰਾਣਾ LMV licence, Training certificate, Red Cross Society ਦਾ ਸਰਟੀਫਿਕੇਟ ਅਤੇ ਸਕਿੱਲ ਸੈਂਟਰ ਵੱਲੋਂ ਦਿੱਤਾ ਗਿਆ ਤੁਹਾਨੂੰ ਟ੍ਰੇਨਿੰਗ ਦਾ ਸਰਟੀਫਿਕੇਟ, ਉਹ ਲੈ ਕੇ, ਚਾਰ ਡਾਕੂਮੈਂਟ ਲੈ ਕੇ ਤੁਸੀਂ ਆਨਲਾਈਨ ਅਪਲਾਈ ਕਰੋਗੇ। ਅਪਲਾਈ ਕਰਨ ਤੋਂ ਬਾਅਦ ਤੁਸੀਂ ਟਰੈਕ ਦੇ ਉੱਤੇ ਜਾ ਕੇ ਟੈਸਟ ਦਿਓਗੇ। ਉਹ ਟੈਸਟ ਅਪਲਾਈ ਦੇਣ ਤੋਂ ਬਾਅਦ, ਕੰਪਲੀਟ ਕਰਨ ਤੋਂ ਬਾਅਦ ਜਦੋਂ ਤੁਹਾਡਾ ਟੈਸਟ ਪਾਸ ਹੋ ਜਾਂਦਾ ਹੈ, ਤਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਤੁਹਾਡਾ ਹੈਵੀ ਲਾਇਸੈਂਸ ਬਣ ਕੇ ਆ ਜਾਊਗਾ। ਸੋ ਜਿਹੜਾ ਬੱਚੇ ਦੀ ਉਮਰ 18 ਸਾਲ ਤੋਂ ਬਾਅਦ ਆਪਦਾ LMV licence ਬਣਾਉਂਦਾ ਹੈ, ਸਰਕਾਰ ਵੱਲੋਂ ਉਹ 20 ਸਾਲਾਂ ਦਾ ਬਣਾਇਆ ਜਾਂਦਾ ਹੈ। ਬਾਕੀ ਜਿਉਂ-ਜਿਉਂ ਸਾਡੀ ਉਮਰ ਵੱਧਦੀ ਜਾਂਦੀ ਹੈ, ਲਾਇਸੈਂਸ ਘੱਟ ਉਮਰ ਦਾ ਬਣਦਾ ਜਾਂਦਾ ਉਸਦੀ ਉਮਰ ਦੇ ਅਕੋਰਡਿੰਗ। ਸੋ ਇਸ ਤਰ੍ਹਾਂ ਦੀ ਜਾਣਕਾਰੀ ਅਸੀਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਜੇ ਤੁਹਾਨੂੰ ਇਸ ਲਾਇਸੈਂਸ ਦੇ ਥਰੂ ਹੋਰ ਵੀ ਕੁਝ ਤਰ੍ਹਾਂ ਦੀ ਜਾਣਕਾਰੀ ਤੇ ਕਿਸੇ ਵੀ ਪ੍ਰਕਾਰ ਦੀ ਜਾਣਕਾਰੀ ਚਾਹੀਦੀ ਹੈ ਲਾਇਸੈਂਸ ਰਿਲੇਟਡ, ਤਾਂ ਤੁਸੀਂ ਸਾਡੇ ਆਫਿਸ 'ਚ ਆ ਕੇ ਜਾਣਕਾਰੀ ਲੈ ਸਕਦੇ ਹੋ। ਸੋ ਅਗਲੇ ਸੈਸ਼ਨ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਨਾਲ ਇਸ ਤਰ੍ਹਾਂ ਦੀਆਂ ਸ਼ੇਅਰ ਕਰਦੇ ਰਹਾਂਗੇ। ਸੋ ਸਾਡਾ ਹੌਸਲਾ ਵਧਾਉਣ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।